ਹਾਂਜੀ।
ਅੱਜ ਬੜੇ ਦੁਖੀ ਮਨ ਦੇ ਨਾਲ ਅਸੀਂ ਆਪਣੇ ਮਹਿਬੂਬ ਨੇਤਾ ਕਾਮਰੇਡ ਸੀਤਾ ਰਾਮ ਯੇਚੁਰੀ ਹੋਣਾਂ ਨੂੰ ਇਹ ਯਾਦ ਕਰਨ ਲਈ ਇੱਥੇ ਇਕੱਤਰ ਹੋਏ ਹਾਂ, ਜਿਹੜੇ ਇਕੱਲੇ ਸੀ ਪੀ I am ਦੇ ਜਨਰਲ ਸੈਕਟਰੀ ਨਹੀਂ ਸੀ, ਉਹ ਜਿੰਨੀਆਂ ਵੀ ਦੁਨੀਆ ਭਰ ਦੀਆਂ ਕਮਿਊਨਿਸਟ ਪਾਰਟੀਆਂ ਉਹਨਾਂ ਦੇ ਉਹ ਲੀਡਰ ਸਨ, ਜਿਨ੍ਹਾਂ ਦੇ ਜਾਣ ਦਾ ਸਾਨੂੰ ਬੇਹੱਦ ਦੁੱਖ ਹੈ, ਕਿਉਂਕਿ ਹਾਲੇ ਲਹਿਰ ਲਈ, ਇਸ ਦੇਸ਼ ਲਈ ਉਹਨਾਂ ਦੀ ਬਹੁਤ ਜ਼ਿਆਦਾ ਲੋੜ ਸੀ, ਪਰ ਉਹਨਾਂ ਦੇ ਜਾਣ ਦੇ ਨਾਲ ਕਮਿਊਨਿਸਟ ਲਹਿਰ ਨੂੰ ਬਹੁਤ ਵੱਡਾ ਘਾਟਾ ਪਿਆ, ਜਿਹੜਾ ਕਦੇ ਵੀ ਪੂਰਿਆ ਨਹੀਂ ਕੀਤਾ ਜਾ ਸਕਦਾ। ਅਸੀਂ ਅੱਜ ਬੜੇ ਭਰੇ ਮਨ ਦੇ ਨਾਲ ਉਹਨਾਂ ਨੂੰ ਇੱਥੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਅਸੀਂ ਆਸ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਵਿਚਾਰਧਾਰਾ ਸੀ, ਅਸੀਂ ਉਹਨੂੰ ਘਰ ਘਰ ਲੈ ਕੇ ਜਾਈਏ, ਕਿਉਂਕਿ ਉਹਨਾਂ ਦਾ ਨਾਂ ਜਿੱਥੇ ਕਮਿਊਨਿਸਟ ਪਾਰਟੀਆਂ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਲਿਆ ਜਾਂਦਾ ਸੀ, ਨਾਲ ਉਹ ਵਿਰੋਧੀਆਂ ਨੂੰ ਵੀ, ਦੂਜੀਆਂ ਪਾਰਟੀਆਂ ਨੂੰ ਵੀ ਨਾਲ ਲੈ ਕੇ ਚੱਲਣ ਦੇ ਲਈ, ਚਾਹੇ ਉਹ ਅੱਜ ਦੇਸ਼ ਦੇ ਅੰਦਰ ਜਿਹੜਾ ਇੱਕ ਫਰੰਟ ਬਣਿਆ ਸੀ, ਬੜੀ ਵੱਡੀ ਭੂਮਿਕਾ ਨਿਭਾ ਕੇ ਗਏ ਆ, ਬੜੀ ਵੱਡੀ ਇਸ ਲਹਿਰ ਨੂੰ ਦੇਣ ਆ, ਜਿਹੜਾ ਉਹਨਾਂ ਦੇ ਜਾਣ ਦਾ ਅੱਜ ਬਹੁਤ ਸਾਨੂੰ ਦੁੱਖ ਹੈ।
ਮੌਤ ਦੇ ਉੱਤੇ ਘਾਟਾ ਤੇ ਪਿਆ, ਪਰ ਜਿਹੜੇ ਵੀ ਇਸ ਲਹਿਰ ਦੇ ਨਾਲ ਜੁੜੇ ਨੇ, ਉਹਨਾਂ ਦਾ ਫਰਜ਼ ਇਹ ਬਣਦਾ ਹੈ ਕਿ ਇੱਕ ਸੀਤਾਰਾਮ ਦੇ ਜਾਣ ਤੋਂ ਬਾਅਦ ਉਹ ਲੱਖਾਂ ਸੀਤਾਰਾਮ ਪੈਦਾ ਕਰਨ ਵਾਲੇ ਪਾਸੇ ਵਧਣ। ਉਹ ਇਹਨਾਂ ਦੀ ਜ਼ਿੰਮੇਵਾਰੀ ਹੈ। ਇਹੋ ਹੀ ਦੇਸ਼ ਭਗਤ ਯਾਦਗਾਰ ਕਮੇਟੀ ਵੱਲੋਂ ਉਹਨਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਹੋਈ। ਧੰਨਵਾਦ।
ਮੈਂ ਦੇਸ਼ ਭਗਤ ਯਾਦਗਾਰ ਕਮੇਟੀ ਵੱਲੋਂ ਸੀਤਾਰਾਮ ਯੇਚੁਰੀ ਨੂੰ ਕੱਲ੍ਹ ਜਦੋਂ ਨਿਊਜ਼ ਆਈ ਹੈ, ਬਹੁਤ ਜ਼ਿਆਦਾ ਝਟਕਾ ਲੱਗਾ, ਕਿਉਂਕਿ ਇੱਦਾਂ ਦਾ ਨੇਤਾ ਯੇਚੁਰੀ ਵਰਗਾ ਜਾਣਾ ਸਾਡੇ ਲਈ, ਮਾਰਕਸਿਸਟ ਸੋਚ ਵਾਲਿਆਂ ਲਈ ਬਹੁਤ ਘਾਟੇ ਤੇ ਹੈ।
ਇੱਕ ਮਿੰਟ ਲਿਖਾ ਲਾ।
ਉਹ ਇੱਕ ਮਾਰਕਸਿਸਟ ਸੋਚ ਰੱਖਣ ਵਾਲੇ ਬਹੁਤ ਵਧੀਆ ਆਦਮੀ ਸੀਗੇ ਔਰ ਉਹ ਏਕੇ ਦੀ ਗੱਲ ਕਰਦੇ ਸੀ। ਏਕੇ ਦੀ ਹਿੰਦੁਸਤਾਨ ਦੇ ਮਾਰਕਸਿਸਟਾਂ ਨੂੰ ਨਹੀਂ, ਦੁਨੀਆ ਭਰ ਦੇ ਕਮਿਊਨਿਸਟਾਂ ਨੂੰ ਉਹ ਇਕੱਠਾ ਕਰਨਾ ਚਾਹੁੰਦੇ ਸੀਗੇ ਤਾਂ ਕਿ ਇੱਥੇ ਇਨਕਲਾਬ ਜਲਦੀ ਆ ਸਕੇ। ਔਰ ਇਹਨਾਂ ਨੇ ਨੇਪਾਲ ਦੇ ਵਿੱਚ ਜਦੋਂ ਹਿੰਦੁਸਤਾਨ ਦੇ ਨਾਲ ਦੋਸਤੀ ਪਾਈ ਹੈ, ਪ੍ਰਚੰਡ ਨੂੰ ਉਹਨਾਂ ਨੇ ਲਿਆਉਣ ਦੇ ਵਿੱਚ ਬਹੁਤ ਯੋਗਦਾਨ ਪਾਇਆ। ਉਹ ਉਹਨਾਂ ਦਾ ਕਲਾਸ ਫੈਲੋ ਸੀਗਾ, ਦੋਸਤ ਸੀਗਾ, ਤਾਂ ਬਹੁਤ ਅੱਛਾ ਉੱਥੇ ਵਾਤਾਵਰਨ ਬਣਾਇਆ। ਲੁਟੇਰਿਆਂ ਨੂੰ ਹਾਰ ਦੇਣ ਦਾ ਉਹਨਾਂ ਨੇ, ਪ੍ਰਚੰਡ ਨੇ ਉੱਥੇ ਰੋਲ ਅਦਾ ਕੀਤਾ। ਇਹ ਯੇਚੁਰੀ ਦਾ ਇੱਕ ਬਹੁਤ ਵੱਡਾ ਯੋਗਦਾਨ ਸੀ ਕਿ ਨੇਪਾਲ ਦੇ ਲੋਕਾਂ ਨੂੰ ਕੋਈ ਜ਼ਿੰਦਗੀ ਮਿਲੀ ਹੈ। ਔਰ ਸਾਡੇ ਵੀ ਇੱਥੇ ਇਹ ਹੈ ਕਿ ਸਾਡੇ ਵੀ ਮਾਰਕਸਿਸਟ ਇਕੱਠੇ ਹੋ ਕੇ ਚੱਲਣ, ਹਿੰਦੁਸਤਾਨ ਦੇ ਵਿੱਚ ਇਨਕਲਾਬ ਜਲਦੀ ਆ ਸਕਦੇ। ਇਹ ਜਿਹੜਾ ਇਹਨਾਂ ਦਾ ਜਾਣਾ ਸਾਡੇ ਮਾਰਕਸਿਸਟਾਂ ਲਈ ਬਹੁਤ ਘਾਟੇ ਦੀ ਹੈ। ਇਹ ਮੈਨੂੰ ਬਹੁਤ ਆਹਤ ਕਰਦਾ ਕਿ ਉਹਨਾਂ ਦਾ ਜਾਣਾ ਜਿਹੜਾ ਸਾਡੇ ਲਈ ਬਹੁਤ ਨੁਕਸਾਨਦੇਹ ਹੋਇਆ, ਉਹਨਾਂ ਦਾ ਛੇਤੀ ਜਾਣਾ। ਔਰ ਮੈਂ ਬਹੁਤ ਉਹਨਾਂ ਨੂੰ ਸ਼ਰਧਾਂਜਲੀ ਦਿੰਦੀ ਹਾਂ ਕਿ ਉਹਨਾਂ ਦੀ ਸੋਚ ਨੂੰ ਅੱਗੇ ਲਿਜਾਣ ਦਾ ਹੁਣ ਸਾਡਾ ਫਰਜ਼ ਹੈ ਕਿ ਅੱਗੇ ਅਸੀਂ ਇਕੱਠੇ ਹੋ ਕੇ ਚੱਲੀਏ।
ਯੇਚੁਰੀ ਜੀ ਨੂੰ ਯਾਦ ਕਰਨ ਵਾਸਤੇ, ਉਹਨਾਂ ਦੇ ਕੰਮਾਂ ਦੇ ਵਾਸਤੇ, ਜੋ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਇਸ ਲਹਿਰ ਨੂੰ, ਖੱਬੀ ਲਹਿਰ ਨੂੰ ਅਗਵਾਈ ਕੀਤੀ, ਉਹ ਨਾ ਭੁੱਲਣਯੋਗ ਹੈ। ਤੇ ਉਸ ਦੀ ਜੋ ਘਾਟ ਹੈ, ਜਿਸ ਪਿਛਲੇ ਸਮੇਂ 'ਚ ਜੋ ਉਹਨਾਂ ਨੇ ਅਗਵਾਈ ਦੇਸ਼ ਵਿੱਚ ਆ ਪਿਛਲੇ ਇਲੈਕਸ਼ਨ 'ਚ ਉਹਨਾਂ ਦੀ ਦੇਣ ਹੈ, ਉਹਦੀ ਬਹੁਤ ਹੀ ਜ਼ਰੂਰਤ ਹੈ। ਅਜੇ ਸਮਾਂ ਨਹੀਂ ਸੀ ਉਹਨਾਂ ਦੇ ਜਾਣ ਦਾ, ਲੇਕਿਨ ਅੱਜ ਸਾਨੂੰ ਜ਼ਰੂਰਤ ਹੈ ਕਿ ਉਸੇ ਇਕੱਠ ਨੂੰ ਹੋਰ ਤਾਕਤਵਰ ਬਣਾ ਕੇ, ਜੋ ਇਹ ਦੇਸ਼ ਦੇ ਵਿੱਚ ਮਾਰੂ ਲਹਿਰ ਲੈ ਕੇ, ਜੋ ਸਾਡੀ ਖੱਬੀ ਲਹਿਰ ਨੂੰ ਹੋਰ ਤਾਕਤਵਰ ਬਣਾ ਕੇ ਅਸੀਂ ਇਹ ਜਿਹੜੇ ਧਰਮ ਦਾ ਯੁੱਧ ਬਣਾ ਕੇ ਬੈਠੇ ਹਨ, ਉਹਨਾਂ ਨੂੰ ਅਸੀਂ ਲਾਹ ਸਕੀਏ। ਇਹੋ ਹੀ ਸੱਚੀ ਸ਼ਰਧਾਂਜਲੀ ਸੀਤਾਰਾਮ ਯੇਚੁਰੀ ਜੀ ਨੂੰ ਹੋਏਗੀ। ਇਹਦੇ ਵਾਸਤੇ ਸਾਨੂੰ ਇਕਮੁੱਠ ਹੋ ਕੇ ਉਹਨਾਂ ਦੀ ਜੋ ਏਕਤਾ ਦੇਸ਼ ਦੇ ਵਿੱਚ ਬਣਾਈ ਸੀ, ਉਹਦੀ ਅਗਵਾਈ ਖੱਬੀ ਲਹਿਰ ਨੂੰ ਹੋਰ ਤਕੜੇ ਹੋ ਕੇ ਕਰਨ ਦੀ ਲੋੜ ਹੈ। ਉਹਨਾਂ ਨੂੰ ਯਾਦ ਕਰਦੇ ਹੋਏ ਅਸੀਂ ਇਹ ਆਸ ਰੱਖਦੇ ਹਾਂ ਖੱਬੀ ਲਹਿਰ ਤੋਂ ਕਿ ਅਸੀਂ ਹੋਰ ਦੇਸ਼ ਦੇ ਵਿੱਚ ਜੋ ਅਗਲਾ ਆਉਣ ਵਾਲਾ ਸਮਾਂ ਹੈ, ਉਹਦੇ ਵਿੱਚ ਜੋ ਦੇਸ਼ ਵਿੱਚ ਫਾੜੂ ਤਾਕਤਾਂ, ਦੇਸ਼ ਨੂੰ ਟੋਟੇ ਕਰਨ ਵਾਲੇ ਲੋਕ ਹਨ, ਹਿੰਦੂ ਸਿੱਖ, ਹਿੰਦੂ ਮੁਸਲਮਾਨ, ਉਹਨਾਂ ਦੀ ਜੋ ਸੋਚ ਲੈ ਕੇ ਬੈਠੇ ਹਨ, ਉਹਨਾਂ ਨੂੰ ਅਸੀਂ ਹਾਰ ਦਵਾ ਸਕਾਂਗੇ ਤੇ ਦੇਸ਼ ਵਿੱਚ ਅਸੀਂ ਆਪਣਾ ਖੱਬੀ ਲਹਿਰ ਵਿੱਚ ਮਜ਼ਦੂਰ ਤੇ ਕਿਸਾਨ, ਉਹਨਾਂ ਦਾ ਜੋ ਰੋਲ ਹੈ ਉਹਨੂੰ ਹੋਰ ਤਾਕਤਵਰ ਬਣਾਵਾਂਗੇ। ਇੰਨਾ ਯਾਦ ਕਰਦੇ ਹੋਏ ਉਹਨਾਂ ਦੀ ਹਮੇਸ਼ਾ ਇਸ ਗੱਲ ਨੂੰ ਅੱਗੇ ਲੈ ਕੇ ਵਧਾਂਗੇ ਤੇ ਇਸ ਤਾਕਤ ਨੂੰ, ਇਸ ਸੁਨੇਹੇ ਨੂੰ ਸੀਤਾਰਾਮ ਯੇਚੁਰੀ ਜੀ ਨੂੰ ਅਸੀਂ ਸਾਰੇ ਦੇਸ਼ 'ਚ ਤੇ ਸੰਸਾਰ 'ਚ ਲੈ ਕੇ ਚੱਲਾਂਗੇ। ਧੰਨਵਾਦ।
ਇਨਕਲਾਬੀ ਸਾਥੀ ਸੀਤਾਰਾਮ ਯੇਚੁਰੀ, ਜੋ ਕਿ ਸੰਖੇਪ ਬਿਮਾਰੀ ਪਿੱਛੋਂ ਸਾਡਾ ਇਸ ਦੁਨੀਆ ਤੇ ਨਹੀਂ ਰਹੇ, ਉਹਨਾਂ ਨੂੰ ਯਾਦ ਕਰਨ ਲਈ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਅਸੀਂ ਅੱਜ ਸੀਪੀਆਈਐਮ ਦੇ ਜਲੰਧਰ ਦਫ਼ਤਰ ਵਿਖੇ ਇਕੱਠੇ ਹੋਏ ਆ। ਸਾਥੀ ਯੇਚੁਰੀ ਵਰਗੇ ਜਿਹੜੇ ਨੇਤਾ ਆ, ਉਹ ਦਹਾਕਿਆਂ ਬਾਅਦ ਪੈਦਾ ਹੁੰਦੇ ਆ। ਹਾਲੇ ਕਿ ਕਮਿਊਨਿਸਟ ਪਾਰਟੀਆਂ ਨੇ ਨੈਸ਼ਨਲ ਇੰਟਰਨੈਸ਼ਨਲ ਪੱਧਰ ਤੇ ਬਹੁਤ ਹੀ ਵੱਡੇ ਵੱਡੇ ਨੇਤਾ ਪਾਰਟੀਆਂ ਨੂੰ ਦਿੱਤੇ ਆ। ਜਦੋਂ ਇਹਨਾਂ ਦੀ ਗੱਲ ਅਸੀਂ ਸ਼ੁਰੂ ਕਰਦੇ ਹਾਂ ਤੇ ਨਾਂ ਗਿਣਾਉਂਦੇ ਨੇ, ਲਿਸਟਾਂ ਦੇ ਵਿੱਚ ਸਿਰਫ ਤੇ ਸਿਰਫ ਖੱਬੇ ਪੱਖੀ ਨੇਤਾਵਾਂ ਦਾ ਹੀ ਬੋਲਬਾਲਾ ਰਹੂਗਾ, ਜਿਨ੍ਹਾਂ ਦੀ ਸੂਝ-ਬੂਝ ਤੇ ਪੜ੍ਹਾਈ ਦੇ ਖੇਤਰ ਵਿੱਚ ਬਹੁਤ ਮੱਲਾਂ ਮਾਰੀਆਂ ਆ। ਸਾਥੀ ਯੇਚੁਰੀ ਵੀ ਇੱਕ ਮਦਰਾਸ ਦੇ ਇੱਕ ਤਾਮਿਲ ਪਰਿਵਾਰ ਵਿੱਚ ਜਨਮ ਲੈ ਕੇ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਤੋਂ ਇਕਨੋਮਿਕਸ ਦੀ ਪੜ੍ਹਾਈ ਕਰਕੇ ਐਮਰਜੈਂਸੀ ਦੇ ਵਿੱਚ ਪਹਿਲੀ ਵਾਰੀ ਜਦੋਂ ਉਹ ਇਹ ਰਾਜਨੀਤਿਕ ਗ੍ਰਿਫਤਾਰੀ ਦਿੱਤੀ ਆ, ਉਦੋਂ ਐਮਰਜੈਂਸੀ ਲੱਗੀ ਸੀ ਤੇ ਉਹ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਵਿੱਚ ਪੀ ਐਚ ਡੀ ਦੀ ਪੜ੍ਹਾਈ ਕਰ ਰਹੇ ਸੀ। ਤੁਸੀਂ ਅੰਦਾਜ਼ਾ ਲਾਓ ਕਿ ਸਾਡੇ ਜਿਹੜੇ ਕਮਿਊਨਿਸਟ ਲਹਿਰ ਦੇ ਲੀਡਰ ਆ, ਇਹਨਾਂ ਨੇ ਕਿੰਨੀ ਤਵੱਜੋ ਦਿੱਤੀ ਆ ਪੜ੍ਹਾਈ ਲਈ, ਪੜ੍ਹਾਈ ਕਰਾਉਣ ਵਾਸਤੇ ਤੇ ਪੜ੍ਹਨ ਲਈ ਪ੍ਰੇਰਿਤ ਕਰਨ ਵਾਸਤੇ। ਜਦੋਂ ਇਹ ਉੱਥੋਂ ਰਿਹਾਅ ਹੁੰਦੇ ਆ, ਇਹ ਫਸਟ ਟਾਈਮ ਜਦੋਂ ਤੋਂ ਤਿੰਨ ਵਾਰੀ ਇਹ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਪ੍ਰਧਾਨ ਰਹੇ ਆ। ਉੱਥੇ ਪ੍ਰਧਾਨ ਦੀ ਕੀ ਅਹਿਮੀਅਤ ਆ, ਪਿਛਲੇ ਦਸਾਂ ਸਾਲਾਂ ਦੇ ਵਿੱਚ ਅਸੀਂ ਬਹੁਤ ਚੰਗੀ ਤਰ੍ਹਾਂ ਨੇੜੇ ਹੋ ਕੇ ਦੇਖਿਆ ਵੀ ਪ੍ਰਧਾਨਗੀ ਲੈਣ ਲਈ ਜਿਹੜੀ ਰੂਲਿੰਗ ਪਾਰਟੀ ਆ, ਕੀ ਕੀ ਉੱਥੇ ਹੱਥ ਕੰਡੇ ਅਪਣਾ ਰਹੀ ਆ। ਇਹ ਉੱਨੀ ਸੌ ਚੁਹੱਤਰ ਦੇ ਵਿੱਚ ਜਦੋਂ ਮੈਂ ਮੇਰੀ ਉਮਰ ਪੰਜ ਸਾਲ ਦੀ ਸੀ, ਤੁਸੀਂ ਅੰਦਾਜ਼ਾ ਲਾਓ ਪੰਜਾਹ ਸਾਲ ਪਹਿਲਾਂ ਉਹ ਇਹ ਸੀਪੀਆਈਐਮ ਦੀ ਜਿਹੜੀ ਵਿਦਿਆਰਥੀ ਜਥੇਬੰਦੀ ਐਸ ਐਫ ਆਈ, ਉਹਦੇ ਉਹ ਜਨਰਲ ਸੈਕਟਰੀ ਬਣਦੇ ਆ। ਇਹ ਫਸਟ ਟਾਈਮ ਹੋਇਆ ਆ ਜਦੋਂ ਚੁਹੱਤਰ ਦੇ ਵਿੱਚ ਉਹ ਜਨਰਲ ਸੈਕਟਰੀ ਬਣਦੇ ਆ। ਫਸਟ ਇਹ ਨਾਨ ਬੰਗਾਲੀ ਤੇ ਨਾਨ ਕੇਰਲਾ ਦਾ ਬੰਦਾ ਜਿਹੜਾ ਆ, ਉਹ ਐਸ ਐਫ ਆਈ ਦਾ ਉਹ ਜਨਰਲ ਸੈਕਟਰੀ ਜਾਂ ਪ੍ਰਧਾਨ ਦੇ ਅਹੁਦੇ ਤੱਕ ਪਹੁੰਚਿਆ। ਏਡੇ ਵੱਡੇ ਤੇ ਅਹੁਦਾ, ਮਤਲਬ ਨਹੀਂ ਤਾਂ ਜਿੱਥੇ ਲਹਿਰਾਂ ਸੀ ਸਾਡੀਆਂ ਕੇਰਲਾ ਦੇ ਵਿੱਚ ਤਾਂ ਇਹ ਬੰਗਾਲ ਦੇ ਵਿੱਚ, ਉੱਥੋਂ ਦੇ ਜਿਹੜੇ ਆ ਨੌਜਵਾਨ ਜਾਂ ਵਿਦਿਆਰਥੀ ਉਹ ਜਥੇਬੰਦੀਆਂ ਨੂੰ ਡੋਮੀਨੇਟ ਕਰਦੇ ਸੀ, ਲੀਡ ਕਰਦੇ ਸੀ। ਪਰ ਇਹ ਪਹਿਲਾ ਗੈਰ ਬੰਗਾਲੀ, ਗੈਰ ਕੇਰਲਾ ਤੋਂ ਤਾਮਿਲ ਪਰਿਵਾਰ ਵਿੱਚ ਜੰਮਿਆ ਔਰ ਉਹ ਬਹੁਤ ਭਾਸ਼ਾਈ ਦਾ ਵੀ ਸੀ, ਉਹਨਾਂ ਦੀ ਤੁਲਨਾ ਕਿਸੇ ਦੂਸਰੇ ਲੀਡਰ ਨਾਲ ਨਹੀਂ ਕੀਤੀ ਜਾ ਸਕਦੀ। ਮੈਂ ਇੱਕ ਗੱਲ ਕਹਿ ਕੇ ਆਪਣੀ ਗੱਲ ਕਰਦਾ ਆ, ਉਹ ਭਾਵੇਂ ਸਾਡੇ ਤੌਰ ਵਿੱਚ ਸਰੀਰਕ ਤੌਰ ਤੇ ਨਹੀਂ ਰਹੇ, ਪਰ ਉਹਨਾਂ ਨੇ, ਉਹਨਾਂ ਦੇ ਪਰਿਵਾਰ ਨੇ ਉਹਨਾਂ ਦੀ ਜਿਹੜੀ ਬਾਡੀ ਆ ਉਹ ਏਮਜ਼ ਨੂੰ ਡੋਨੇਟ ਕਰਕੇ ਆਉਣ ਵਾਲੀ ਪੀੜ੍ਹੀ ਨੂੰ ਸਿਖਾਲਣ ਲਈ, ਨਵੇਂ ਡਾਕਟਰ ਪੈਦਾ ਕਰਨ ਲਈ ਉਹ ਦਿੱਤੀ ਹੈਗੀ ਆ। ਇਹ ਮਤਲਬ ਪਰਿਵਾਰ ਨੇ ਆਪਣਾ ਕੰਮ ਪੂਰਾ ਕਰ ਦਿੱਤਾ ਆ। ਕਮਿਊਨਿਸਟਾਂ ਦਾ ਇਹ ਹੁਣ ਕੰਮ ਰਹਿ ਗਿਆ ਹੈਗਾ ਆ, ਜਿਹੜਾ ਉਹਨਾਂ ਦਾ ਇੱਕ ਸੁਪਨਾ ਸੀ ਜਿਹਨੂੰ ਉਹਨੇ ਲਗਾਤਾਰ ਆਪਣੇ ਟੈਨਿਓਰ ਦੇ ਵਿੱਚ ਚਲਾਇਆ ਜਿੰਨਾ ਚਿਰ ਉਹ ਸੈਕਟਰੀ ਰਹੇ ਆ, ਕਮਿਊਨਿਸਟ ਪਾਰਟੀਆਂ ਦੀ ਏਕਤਾ। ਉਹ ਕੰਮ ਸਾਡੇ ਜਿਹੜੇ ਅਸੀਂ ਆਪ ਵੱਖ-ਵੱਖ ਅੱਜ ਸਾਥੀ ਇਕੱਠੇ ਹੋਏ ਆ ਵੱਖ-ਵੱਖ ਪਾਰਟੀਆਂ ਦੇ, ਉਸ ਮਹਾਨ ਸਾਥੀ ਨੂੰ ਯਾਦ ਕਰਨ ਲਈ ਉਮੀਦ ਕਰਦੇ ਹਾਂ ਕਿ ਸਾਰੇ ਇਕੱਠੇ ਹੋ ਕੇ ਉਸ ਕਾਮਰੇਡ ਨੂੰ ਸੱਚੀ ਸ਼ਰਧਾਂਜਲੀ ਸੀਤਾਰਾਮ ਯੇਚੁਰੀ ਨੂੰ ਇਹ ਹੋਊਗੀ, ਜਿਹੜੇ ਉਹਨਾਂ ਦੇ ਇੱਕ ਸੁਪਨਾ ਸੀ ਕਿ ਕਮਿਊਨਿਸਟ ਜਿਹੜੀ ਲਹਿਰ ਆ ਉਹ ਇਕੱਠੀ ਹੋ ਕੇ ਕੰਮ ਕਰੇ। ਇਸੇ ਆਸ ਨਾਲ ਮੈਂ ਉਹਨਾਂ ਨੂੰ ਇਨਕਲਾਬੀ ਸ਼ਰਧਾ ਦੇ ਫੁੱਲ ਭੇਟ ਕਰਦਾ। ਜਿੰਦਾਬਾਦ।
ਅੱਜ ਸਾਡੇ ਵਿੱਚ ਨਹੀਂ ਹੈ, ਸਾਨੂੰ ਬਹੁਤ ਜ਼ਿਆਦਾ ਘਾਟਾ ਆਇਆ, ਸਾਰੀ ਦੁਨੀਆ ਨੂੰ ਬਹੁਤ ਘਾਟਾ ਆਇਆ, ਸਾਡੇ ਹਿੰਦੁਸਤਾਨ ਨੂੰ ਤੇ ਸਾਡੀਆਂ ਪਾਰਟੀਆਂ ਨੂੰ ਬਹੁਤ ਘਾਟਾ ਹੋਇਆ। ਮੈਂ ਇੱਕ ਵਾਰੀ ਦਿੱਲੀ ਗਿਆ ਸੀ ਇਹਨਾਂ ਨੂੰ ਮਿਲਣ। ਸਾਡੀ ਮੈਂ ਇੰਜੀਨੀਅਰ ਐਸੋਸੀਏਸ਼ਨ ਦਾ ਮੈਂਬਰ ਸੀ ਤੇ ਸਾਡੀ ਬਿਜਲੀ ਬੋਰਡ ਨੂੰ ਉਹਨਾਂ ਨੇ ਤੋੜ ਫੋੜ ਕਰਨਾ ਸੀ ਤੇ ਅਸੀਂ ਜਾ ਕੇ ਇਹਨਾਂ ਨੂੰ ਮਿਲੇ ਸੀ। ਮੈਂ ਜਦੋਂ ਉੱਥੇ ਗਿਆ ਤੇ ਉੱਥੇ ਕਾਮਰੇਡ ਸੁਰਜੀਤ ਵੀ ਸੀ ਉੱਥੇ ਤੇ ਸੀਤਾਰਾਮ ਸੀਤਾਰਾਮ ਯੇਚੁਰੀ ਵੀ। ਜਦੋਂ ਮੈਂ ਉਹਨਾਂ ਨੂੰ ਦੇਖਿਆ ਤਾਂ ਵੱਟ ਬੜੀ ਸੀ, ਉਹਨਾਂ ਨੇ ਕੱਪੜੇ ਲਾਹੇ ਸੀ ਤੇ ਉਹਨਾਂ ਦੀਆਂ ਬਨੈਣਾਂ ਸੀ ਤੇ ਉਹਨਾਂ ਨੇ ਕਿਹਾ ਵੀ ਦੱਸ ਤੈਨੂੰ ਕਿ ਏਡੀ ਦੂਰੋਂ ਆਇਆ ਤੂੰ, ਮੈਨੂੰ ਕਹਿੰਦੇ ਵੀ ਕੀ ਗੱਲ ਹੋ ਗਈ। ਅਸੀਂ ਚਾਰ ਜਾਣੇ ਸੀਗੇ ਇੰਜੀਨੀਅਰ ਐਸੋਸੀਏਸ਼ਨ ਦੇ ਮੈਂਬਰ। ਅਸੀਂ ਕਿਹਾ ਵੀ ਸਾਡਾ ਜਿਹੜਾ ਬਿਜਲੀ ਬੋਰਡ ਆ ਉਹਨੂੰ ਤੋੜ ਫੋੜ ਕਰਨ ਲੱਗੇ ਆ, ਇਸ ਕਰਕੇ ਤੁਹਾਨੂੰ ਦੱਸਣ ਆਏ ਆ। ਕੱਲ੍ਹ ਵੀ ਅਸੀਂ ਗਏ ਸੀ ਪਰ ਸਾਨੂੰ ਉਹਨਾਂ ਨੇ ਸਮਾਂ ਨਹੀਂ ਦਿੱਤਾ ਮਨਮੋਹਨ ਸਿੰਘ ਨੇ। ਫਿਰ ਉਹ ਕਹਿੰਦਾ ਵੀ ਇੱਕ ਮਿੰਟ ਲੱਗੂ। ਇਹ ਸੀਤਾਰਾਮ ਨੂੰ ਕਿਹਾ ਲੈ ਵੀ ਇਹਨੂੰ ਕਰ ਟੈਲੀਫੋਨ ਕਰ ਉਹਨੂੰ ਮਨਮੋਹਨ ਸਿੰਘ ਨੂੰ। ਉਹਨਾਂ ਨੇ ਉਸੇ ਬੈਠੇ ਮੈਂ ਮਨਮੋਹਨ ਸਿੰਘ ਨੂੰ ਕਿਹਾ ਵੀ ਇਹ ਆਉਣਗੇ ਤਾਂ ਤੁਸੀਂ ਇਹਨਾਂ ਨਾਲ ਇੱਕ ਗੱਲ ਕਰ ਲਿਓ। ਅਸੀਂ ਦੂਜੇ ਦਿਨ ਗਏ ਤੇ ਸਾਨੂੰ ਉੱਥੇ ਲੱਭਦੇ ਫਿਰਨ ਲੋਕ ਵੀ ਉਹ ਆਏ ਆ ਉੱਥੋਂ ਪੰਜਾਬ ਦੇ ਵਿੱਚੋਂ ਬੰਦੇ ਆਏ ਆ ਇੰਜੀਨੀਅਰ, ਉਹਨਾਂ ਨੂੰ ਇੱਥੇ ਲਿਆਓ। ਉਹਨਾਂ ਨੇ ਉਸ ਲਾਈਨ ਤੇ ਸਭ ਤੋਂ ਪਹਿਲਾਂ ਸਾਨੂੰ ਲੈ ਗਏ ਮਨਮੋਹਨ ਸਿੰਘ ਦੇ ਘਰ। ਸਾਨੂੰ ਦਸ ਮਿੰਟ ਦਿੱਤੇ, ਉਹ ਸਿਰਫ ਇੱਕ ਮਿੰਟ ਦਿੰਦਾ ਸੀ। ਇਹ ਇੱਦਾਂ ਦੇ ਲੋਕ ਸੀਗੇ ਸੀਤਾਰਾਮ ਯੇਚੁਰੀ ਵਰਗੇ, ਕਾਮਰੇਡ ਸੁਰਜੀਤ ਵਰਗੇ, ਜਿਹਨਾਂ ਨੂੰ ਸਾਰੇ ਦੁਨੀਆ ਮਤਲਬ ਜਾਣਦੀ ਸੀ ਤੇ ਉਹਨਾਂ ਦੀ ਗੱਲ ਸੁਣਦੇ ਸੀ। ਮੈਂ ਇਹਨਾਂ ਸ਼ਬਦਾਂ ਦਾ ਇਹ ਕਹਿਣਾ ਵੀ ਇੱਦਾਂ ਦੇ ਬੰਦੇ ਮੁੜ ਕੇ ਆਉਂਦੇ ਨਹੀਂ ਹੈ, ਪਰ ਜਿੱਦਾਂ ਕਾਮਰੇਡ ਨੇ ਕਿਹਾ ਵੀ ਸਾਡੇ ਸੀਤਾਰਾਮ ਹੋਰ ਜੰਮਣਗੇ ਜਾਂ ਹੋਣਗੇ ਫੇਰ ਹੀ ਸਾਡੀ ਗੱਲ ਹੋਊਗੀ। ਮੈਂ ਇਹਨਾਂ ਸ਼ਬਦਾਂ ਦੇ ਨਾਲ ਕਹਿੰਦਾ ਕਿਉਂਕਿ ਆਪਾਂ ਹੁਣ ਕਰ ਨਹੀਂ ਸਕਦੇ, ਉਹ ਚਲਾ ਗਿਆ, ਉਹ ਹੁਣ ਆਪਾਂ ਨੂੰ ਕੰਮ ਕਰਨਾ ਪੈਣਾ। ਜੋ ਘਾਟਾ ਹੋਇਆ ਉਹ ਆਪਾਂ ਨੂੰ ਉਹ ਫੇਰ ਆਪਾਂ ਨੂੰ ਕਰਨਾ ਪੈਣਾ। ਆਪਾਂ ਕਮਿਊਨਿਸਟ ਪਾਰਟੀ, ਇਹ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਵੀ ਪਾਰਟੀ ਦਾ ਇੱਕ ਆਪਾਂ ਪਲਟਾ ਕਰਨਾ, ਪਲਟਾ ਹੋਣ ਨਹੀਂ ਦੇ ਰਹੇ। ਸ਼੍ਰੋਮਣੀ ਅਕਾਲੀ ਦਲ ਆ ਗਈ, ਰਾਧਾ ਸਵਾਮੀ ਆ ਗਈ, ਸੋ ਆ ਗਏ ਹੋਰ ਜਿਹੜੇ ਇਹ ਕਹਿੰਦੇ ਵੀ ਇਹ ਪਾਟਾ ਹੋ ਨਾ ਸਕੇ, ਸਰਮਾਏਦਾਰੀ ਕਹਿੰਦੀ ਵੀ ਸਾਡਾ ਪਾਟਾ ਨਾ ਹੋਵੇ, ਇਸ ਕਰਕੇ ਆ। ਇਹਨਾਂ ਸ਼ਬਦਾਂ ਨਾਲ ਧੰਨਵਾਦ।